ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਗੱਭਣਾਂ ਨੇ, ਇੱਕ ਤਾਜੀ ਸੂਈ ਵੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਨੇ ਬਾਈ ਤੁਹਾਡੇ।
ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋ ਸਾਗਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈਰਪੁਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇਧਰੋਂ ਸਲਾਪੁਰਾ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਆ, ਸੂਈ ਵੀ ਆ ਹਨਾ?
ਹਾਂ ਵੀਰੇ, ਅੱਜ ਦੇ ਸੂਆ ਆਪਾਂ, ਮਗਰ ਬੱਚੇ ਪੂਰੀ ਟੌਪ ਕਲਾਸ, ਚੌਥਾ ਦਿਨ ਆ ਸੂਈ ਨੂੰ।
ਬੱਚਾ ਬੱਚੀ ਹੈ?
ਬੱਚੀ ਪੂਰੀ ਟੌਪ ਕਲਾਸ ਆ, ਬਹੁਤ ਚੰਗੇ ਥਾਣ ਤੁਹਾਨੂੰ ਵੀ ਚਾਰ ਹੀ ਆ ਬਾਈ ਯਾਰ।
ਬੱਚੀ ਬਹੁਤ ਚੰਗੀ ਆ ਨਾ ਯਾਰ। ਠੀਕ ਆ, ਕਦੋਂ ਸੂਈ ਹੈ ਇਹ?
ਇਹਨੂੰ ਚੌਥਾ ਦਿਨ ਆ, ਮਾਲਕ ਨੇ ਆਪਣਾ ਇੱਥੇ ਹੀ ਲਈ ਆ ਵੀਰੇ, ਠੀਕ ਆ, ਨੇੜੇ ਪਿੰਡੀ।
ਠੀਕ ਆ, ਕਿੰਨਾ ਕੁ ਬੋਲੋ?
ਹੁਣ ਤੇਰਾਂ ਕਿਲੋ ਬੋਲਾ ਮੰਨ ਲੈ ਬੰਦਾ ਦੁੱਧ ਮੰਨ ਲੈ, ਤਾਂ ਚੌਦਾਂ ਨਹੀਂ, ਆਪਾਂ ਤੇਰਾਂ ਮੰਨ ਕੇ ਲਈਏ।
ਹੂੰ,
ਤੜਕੇ ਚਵਾਈ ਹੋਈ ਵੀ ਆ ਬਈ, ਠੰਡੀ ਸੀ ਲਾ।
ਅੱਛਾ, ਆਰਡਰ ਬੜਾ ਚੰਗਾ ਹਨਾ, ਥਣ ਬਹੁਤ ਚੰਗਾ ਬਾਈ।
ਹਾਂ,
ਚਵਾਈ ਚੋਈ ਕਿਵੇਂ?
ਬਾਲੀ ਬੋਲੀ ਆ ਬਈ ਲੈ, ਹਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਠੀਕ ਆ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਚੂਈ ਤਾਂ ਇੱਕ ਨੰਬਰ ਆ, ਠੰਡੀ ਸੀ
ਚਵਾਈ ਬੜੀ ਚੰਗੀ ਯਾਰ ਹਨਾ, ਚੋਣ ਬੜਾ ਚੰਗਾ ਲੱਗਿਆ ਬਾਈ।
ਮੁੱਠੀ ਇੱਕ ਨੰਬਰ ਆ ਡਾਕਟਰ।
ਚਵਾਈ ਦੇਖੋ ਲੈ, ਕਿਆ ਬਾਤ, ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ।
ਜਿਹੜਾ ਬੱਚਾ ਨਹੀਂ ਨਾ ਲਾਇਆ ਤਾਂ ਨਹੀਂ ਉਤਰਦੀ ਡਾਕਟਰ, ਜੇ ਬੱਚਾ ਲਾ ਲਾ ਹੁਣ ਉਤਰੇ ਹੋਊਗੀ।
ਹੂੰ, ਠੀਕ ਆ ਠੀਕ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਥਣ ਵੀ ਬੜਾ ਚੰਗਾ ਮੁੱਠੀ ਵਾਲਾ,
ਕੱਦ ਚੰਗਾ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ।
ਪੂਰੀ ਵੱਡੀ ਆ, ਦੂਜਾ ਸੂਆ
ਤੇ ਮੁੱਲ ਕੀ ਇਹਦਾ ਜਾਇਜ਼ ਆ?
ਜਿਹੜਾ ਮਰਜੀ ਲੈਣ ਦੇਣਾ ਜਮਾ ਕਰਨ, ਇਹਦਾ ਪੰਤਾਲੀ ਹਜ਼ਾਰ ਰੁਪਏ ਲੈਣਾ ਹੀ ਆ ਬਸ।
ਹੂੰ ਹੂੰ ਠੀਕ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੰਤਾਲੀ ਹਜ਼ਾਰ ਰੁਪਇਆ ਲੈਣਾਗਾ ਬਾਈ।
ਹਾਂ,
ਤੇ ਕੱਦ ਫੁੱਲ ਆ, ਆਰਡਰ ਚੰਗਾ, ਥਣ ਚੰਗਾ, ਚਵਾਈ ਚੰਗੀ ਆ, ਬੱਚਾ ਹੀ ਮਗਰ ਬੱਚੀ ਆ, ਬੱਚੀ ਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ।
ਦੁੱਧ ਸੋਲਾਂ ਸਤਾਰਾਂ ਕਿਲੋ ਖੁੱਲਾ ਦੇ ਦੂ ਬਈ ਬਾਹਰ, ਠੰਡੀ ਸੀ ਨਾਲ ਆਏਂ ਜਵਾਕਾਂ ਵੀ ਬਹਿ ਗਈ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਪੂਰੀ ਠੰਡੀ ਸੀ ਹੂੰ, ਸਹੀ ਗੱਲ ਆ ਬਾਈ, ਮੁੱਲ ਵੀ ਜਾਇਜ਼ ਹੀ ਆ ਨਾ।
ਥਾਣ ਤੋਂ ਡਾਕਟਰ ਆਪਣੇ ਮੂਹਰੋਂ ਵੀ ਬਹੁਤ ਚੰਗਾ ਹੈਗਾ। ਹੂੰ ਜਮਾ ਜਾਇਜ਼ ਆ ਬਈ ਯਾਰ, ਇਹਦਾ ਚਵਾਈ ਜੂਈ ਕਰਕੇ ਲੇਵਾ ਘਾਟਾ ਹੱਥ ਨੂੰ ਪੂਰਾ ਬਣ ਜੂ।
ਹੂੰ, ਸਹੀ ਆ, ਠੀਕ ਆ ਬਾਈ। ਹੂੰ, ਤੋਰਾ ਤਾਰਾ ਬ੍ਰੈਂਟ ਫਰੰਟ ਕਰਮ ਵਾਲੀ ਦਾ ਬਹੁਤ ਚੰਗਾ।
ਲੈ ਵੱਡੀ ਬੈਠ ਆ ਬਈ, ਠੰਡੀ ਸੀ,
ਹਾਂ ਹਾਂ, ਬੱਚਾ ਬਈ ਬੱਚੀ ਆ, ਕੱਦ ਵੀ ਚੰਗਾ ਬੈਠਦਾ ਬਾਈ।
ਬਹੁਤ ਸੋਹਣਾ ਪਾਲੀ ਬੰਦੇ ਨੇ, ਠੰਡੀ ਸੀ ਲਾ ਲੈ।
ਹੂੰ, ਅੱਗੇ ਵੀਰੇ ਦੋ ਨੰਬਰ ਸਾਗਰ, ਕਿਹੜਾ ਸੂਆ ਸੂੰਦੀ ਆ?
ਇਹ ਗੱਬਣਾ ਬਈ ਦੂਜੇ ਤੋਂ ਲੈ, ਠੰਡੀ ਸੀ ਲਾ ਡਾਕਟਰ ਲੱਗਦਾ ਸੂਈ ਵੀ ਨਾ ਦੇਖ, ਆਏਂ ਬਹਿ ਜੇ ਲੈ।
ਹਾਂ ਸਹੀ ਗੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ ਨਾ।
ਹਾਂ, ਦੁੱਧ ਵੀ ਵਧੀਆ ਦੇ ਦੂ ਲੈ। ਇਹ ਦੂਜਾ ਸੂਆ ਹੁੰਦੀ ਆ ਬਈ ਬੈੜ,
ਹੂੰ, ਠੀਕ। ਕਿੰਨੇ ਦਿਨ ਲੈਂਦੀ ਆ?
ਇਹ ਦਿਨ ਲੈ ਜੂ ਹਾਂ ਚਾਰ ਪੰਜ ਦਿਨ ਬਈ ਲੈ।
ਠੀਕ ਆ, ਆਰਡਰ ਚੰਗਾ, ਢਿੱਲਾਂ ਬਹੁਤ ਪਈਆਂ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂ।
ਲੇਵਾ ਲੂਆ ਦੇਖ, ਬਾਹਲੀ ਕੱਚੀ ਆ ਬੱਚੀ ਯਾਰ,
ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਥਾਣ ਬਾਹਲਾ ਚੰਗਾ ਬਈ ਲੈ। ਲੈ ਠੰਡੀ ਸੀ ਲੈ, ਪੂਰਾ ਵਜਨ ਆ ਬੱਚੀ ਸੈਣ।
ਹੂੰ, ਖੋਲ ਦੇ ਵਿੱਚ ਹੋਰ ਦੇ। ਕੀ ਰਿਕਾਰਡ ਦੱਸੇ ਦੁੱਧ ਦਾ?
ਵੀਹ ਕਿਲੋ ਫੁੱਲ ਵਜਨ ਵਾਲੀ ਇਹਦੇ ਕੱਦ ਵਾਲੀ ਬਈ, ਛੋਟੀ ਛਾਟੀ ਨਹੀਂ ਲੈ।
ਠੀਕ ਆ ਬਾਈ। ਹੂੰ ਹੂੰ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਫਰੰਟ ਫਰੰਟ ਚੰਗਾ।
ਠੰਡੀ ਇੰਨੀ ਆ ਬਈ, ਐਂ ਬਹਿ ਜਾ ਲੈ।
ਲੈ ਬਾਈ, ਠੰਡੀ ਇੰਨੀ ਕਾ ਜਿਵੇਂ ਮਰਜੀ ਬਾਈ ਕਹਿੰਦਾ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਉਹ ਵੀ ਕਿੰਨਾ ਚੰਗਾ, ਪੈਰ ਨਹੀਂ ਪੜਦੀ ਬਈ।
ਗਿੱਠ ਲੇਵਾ ਮੂੰਹ ਨੂੰ ਆਣਾ।
ਚਵਾਈ ਬਹੁਤ ਚੰਗੀ ਲੱਗੀ ਡਾਕਟਰ ਲੈ ਆਪਾਂ।
ਹੂੰ ਲੈ ਗੱਬਣ ਦੀ ਧਾਰਾਂ ਮਾਰਤੀਆਂ ਬਾਈ ਕਹਿੰਦਾ, ਚਵਾਈ ਚ ਵੀ ਫੁੱਲ ਚੰਗੀ ਹੈ, ਠੰਡੀ ਬਹੁਤ ਆ ਨਾ।
ਬਾਹਲੀ ਠੰਡੀ ਸੀ ਲੈ, ਚਾਰੇ ਥਾਣੀ ਦਿਖਾਉਣ ਵਾਲਾ ਕਹਿ ਹੁੰਦਾ ਲੈ।
ਹੂੰ ਜਿਵੇਂ ਮਰਜੀ ਬੈਠਾ ਰਹਿ ਲੈ, ਕੋਈ ਚੱਕਰ ਨਹੀਂ।
ਲੈ
ਕਿਆ ਬਾਤ।
ਫੁੱਲ ਜਾਨ ਪ੍ਰਾਣ ਵਾਲੀ
ਹੂੰ ਬਾਕੀ ਤੋਰਾ ਤਾਰਾ ਚੰਗਾ ਬੈਠਦਾ, ਕੱਦ ਵੱਡ ਵੀ ਠੀਕ ਆ, ਪ੍ਰਿੰਟ ਫਰੰਟ ਚੰਗਾ ਗਾ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰੋ, ਬਣੂਗੀ ਬਹੁਤ।
ਜਾਨ ਨੂੰ ਫੁੱਲ ਲਿਆ ਬਹੁਤ ਲਾਊ ਬੱਚੀ ਬਈ ਲੈ,
ਹੂੰ ਢਿੱਲਾਂ ਬਹੁਤ ਪਈਆਂ ਨਾ ਸਾਰੀਆਂ, ਬਲਡ ਲਾ ਗੱਡੂ ਕਰਮ ਵਾਲੀ ਫੇਰ ਸੂਗੀ।
ਬਹੁਤ ਜ਼ਿਆਦੇ ਆ ਬਈ।
ਥਣ ਬਹੁਤ ਚੰਗਾ ਬਾਈ।
ਦੋਨਾਂ ਪਾਸੇ ਦੀ ਮੂਹਰੋਂ ਲਿਆ ਬਈ ਬਹੁਤ ਡਾਕਟਰ ਇਧਰੋਂ ਦਿਖਾ ਦੇ ਪਾਉਂਦੇ ਵਾਧੂ ਲਿਆ ਬੱਚੀ।
ਹੂੰ ਸਹੀ ਗੱਲ। ਤੇ ਮੁੱਲ ਕੀ ਇਹਦਾ ਜਾਇਜ਼ ਆ ਵੀਰੇ?
ਇਹਦਾ ਸੱਠ ਰੁਪਏ ਲੈ ਲਾਂਗੇ ਡਾਕਟਰ, ਜਾਇਜ਼ ਕਰਦੇ ਆਂ ਬਸ ਬਈ।
ਮਾਨਤਾਨ ਹੋ ਜੀ ਸੱਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ ਸੁਨੱਖੀ ਆ, ਰੰਗ ਰੂਪ ਚੰਗਾ, ਪ੍ਰਿੰਟ ਫਰੰਟ ਬਹੁਤ ਚੰਗਾ, ਤੋਰਾ ਤਾਰਾ ਕਰਮਾਈ ਦਾ ਚੰਗਾ ਗਾ ਬਈ। ਆਰਡਰ ਬੜਾ ਕਮਾਲ ਦਾ, ਲੇਵਾ ਦੇ ਲੇਵਾ ਬਹੁਤ ਚੰਗਾ ਹੈ ਨਾ ਕਰਮ ਵਾਲੀ ਦਾ।
ਬਾਈ ਠੰਡੀ ਸੀ ਡਾਕਟਰ
ਢਿੱਲਾਂ ਢੁੱਲਾਂ ਬਹੁਤ ਆ, ਜਿਵੇਂ ਮਰਜ਼ੀ ਖਿੱਚੀ ਜਾ, ਲੇਵਾ ਫੁੱਲ ਆ ਬਈ।
ਲੈ, ਬਹੁਤ ਲੇਵਲ ਲਾਉਣਾ ਬੱਚੀ ਜਿੱਦੇ ਬਈ ਤਿਆਰ ਹੋ ਗਈ ਪਝੱਤਰ ਹਜ਼ਾਰ ਦੀ ਬੱਚੀ ਇਹਦਾ ਆਪਾਂ ਭਾਜ ਨੇ ਭਾਜ ਦੇਣੀ ਆ।
ਆਹ ਠੀਕ ਆ ਬਾਈ।
ਉਹਨੇ ਐਂ ਬਹਿ ਜਾ ਲੈ, ਥਣ ਤੋਂ ਦੇਖਦਾ ਕਿੰਨਾ ਚੰਗਾ ਇਧਰੋਂ ਡਾਕਟਰ,
ਹੂੰ ਚਾਹੇ ਇੱਧਰ ਦੀ ਵਜ੍ਹਾ ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ।
ਮੁੱਠੀ ਦਾ ਥਣ ਲੈ,
ਹੂੰ ਚੋਣ ਬੜਾ ਚੰਗਾ।
ਬੜਾ ਚੰਗਾ ਬਈ। ਅਗਲਾ ਕਹਿੰਦਾ ਗੱਭਣ ਨਹੀਂ ਲੈਣੀ, ਸੂਈ ਵਾਲੀ ਹੋਈ ਲੈ।
ਹੂੰ ਸਹੀ ਗੱਲ।
ਇੱਕ ਸੂਈ ਫੁੱਲ ਗਰੰਟੀ ਆ ਭਾਰ ਭੂਰ ਦੀ, ਖਾਣ ਪੀਣ ਥਣਾ ਦੀ ਵੀ ਆਪਣੀ ਜਿਹੜੀ ਮਰਜ਼ੀ ਵੱਢ ਲੈ ਆਪਣਾ।
ਗਿੱਠ ਲੇਵਾ ਮੂੰਹ ਨੂੰ। ਠੀਕ ਹੈ। ਅੱਗੇ ਭਰਾ ਤੇਰਾ ਨੰਬਰ ਕਿਹੜਾ ਸੂਆ,
ਇਹ ਬਈ ਦੂਜਾ ਸੂਆ ਇਹ ਸੁਣਦੀ ਬੱਚੀ, ਜਣੇ ਚਾਰ ਪੰਜ ਲੈ ਜੂ, ਮੱਝਾਂ ਵਰਗੀ ਲੈ ਬਈ, ਬਾਹਲੀ ਚੰਗੀ ਆ ਬਈ।
ਕਿੰਨੇ ਦਿਨ ਲੈਂਦੀ ਆ? ਹੂੰ ਠੰਡੀ ਬਹੁਤ ਹੈ ਯਾਰ ਹਨਾ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਲੈ ਬਹਿ ਜਾ, ਥਣ ਦੇਖ ਮੱਝਾਂ ਵਰਗਾ ਲੱਗਿਆ ਵਾ ਬਈ।
ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਦੇਖ ਵਾਲੇ।
ਅਗਲਾ ਕਹਿੰਦਾ ਜਲ ਸੀ ਤੇ ਸਾਹੀਵਾਲ ਦਾ ਕ੍ਰਾਸ ਜਿਹੜਾ ਥੋੜਾ ਜਿਹਾ ਸਾਹੀਵਾਲ ਦਾ ਕ੍ਰਾਸ ਜਲ ਸੀ, ਦੁੱਧ ਅਠਾਰਾਂ ਕਿਲੋ ਪਲੂਨ ਦਿੱਤਾ ਬਈ।
ਹੂੰ ਹੂੰ
ਲੈ ਕੱਚੀ ਆ ਪੰਜ ਦਿਨਾਂ ਦੀ ਬੱਚੀ, ਥਣ ਦੇਖ ਲੈ, ਲੱਤ ਪੱਟ ਕੇ ਸਾਈਡ ਤੇ ਕਰਾਉਣੀ ਪੈਂਦੀ ਆ ਬਈ, ਐ ਨਹੀਂ ਕਰਦੀ ਲੈ।
ਠੀਕ ਹੈ। ਢਿੱਲਾਂ ਬਹੁਤ, ਸਹੀ ਗੱਲ, ਥਣ ਬੜਾ ਕਮਾਲ ਆ ਬਈ। ਹੂੰ ਇੰਨੀ ਕੁ ਠੰਡੀ ਆ ਨਾ।
ਹਾਂ ਬਾਹਲੀ ਠੰਡੀ ਆ ਲੈ, ਕੱਦ ਇਹਦਾ ਬਹੁਤ ਵੱਡਾ ਤੇ ਵਜਨ ਬਹੁਤ ਇਹਦੇ ਚ ਬਈ।
ਠੀਕ ਆ, ਖੋਲੋ ਬਈ, ਤੋੜ ਕੇ ਦਿਖਾਓ।
ਲੈ
ਫੁੱਲ ਕਰਦਾ ਬਈ, ਫੁੱਲ ਰਾਜੀ ਆ, ਆਰਡਰ ਕਮਾਲ ਦਾ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਫੇਸ ਬੜਾ ਚੰਗਾ ਹਨਾ।
ਮੂੰਹ ਮਾ ਦੇਖ ਬਈ,
ਹੂੰ ਠੀਕ ਆ ਬਈ।
ਵੀਹ ਕਿਲੋ ਦੁੱਧ ਦੇਣਾ ਮੱਝਾਂ ਵਾਲਾ ਬਈ ਪੂਰਾ।
ਕਲਰ ਚੰਗਾ, ਚਮਕ ਚੰਗੀ ਆ, ਤੋਰਾ ਤਾਰਾ ਚੰਗਾ, ਪੱਧਰ ਪੁੱਧਰ ਚੰਗੀ ਆ, ਚੰਗੀ ਆ ਬੈਡ, ਸੁਨੱਖੀ ਆ ਬਈ।
ਸਫਾਈ ਬਹੁਤ ਆ ਬਈ ਬੱਚੀ ਆ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰੋ, ਬਣੂਗੀ ਬਹੁਤ ਬਈ।
ਹਾਂ ਠੰਡੀ ਇੰਨੀ ਆਈ ਬਹਿ ਜਾ ਲੈ, ਪੱਬ ਨਹੀਂ ਲਿਆਉਂਦੀ ਪੱਬ ਵੀ ਇੱਧਰ ਵੀ ਦਿਖਾਏ ਥਾਂ ਲਈ, ਉਧਰ ਵੀ ਡਾਕਟਰ ਇੰਨੇ ਹੀ ਵੀ ਪੱਬ ਲੈ ਜੀ, ਪੱਬ ਵਾਲਾ ਕੰਮ ਨਹੀਂ।
ਹੂੰ ਕਹਿੰਦੀ ਕੁਛ ਨਹੀਂ ਹੈ ਨਾ। ਹੂੰ ਸਹੀ ਗੱਲ ਆ ਬਾਈ। ਹੈਲਦੀ ਕਰਮ ਵਾਲੀ ਭੋਰਾ ਨਹੀਂ ਬਾਈ ਕਹਿੰਦਾ, ਜਿਵੇਂ ਮਰਜ਼ੀ ਬੈਠਾ ਰਹੇ, ਹੱਥ ਲਾਈ ਚੱਲ।
ਰੱਸਾ ਛੱਡ ਕੇ ਪਾਉਂਦੀ ਬਹਿ ਜੀ ਥੱਲੇ ਲੇਵਾ ਬੋਲ ਇਹ ਤਰੇਹਠ ਹਜ਼ਾਰ ਦੀ ਦੇ ਦਾਂਗੇ ਅੱਜ ਬਈ, ਕਰ ਦਿਆਂਗੇ।
ਹੂੰ ਤੇ ਮੁੱਲ ਕੀ ਮਾਨਤਾਨ ਹੋ ਜੀ ਤਰੇਹਠ ਹਜ਼ਾਰ ਰੁਪਇਆ ਮੁੱਲ ਆ।
ਲੰਮੀ ਲੰਮੀ ਕੱਦ ਕੁੱਦ ਬਹੁਤ ਆ ਬੱਚੀ ਦਾ, ਲੈ ਡਾਕਟਰ ਦਿਖਾ
ਹੂੰ ਤਰੇਹਠ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਲੈ, ਫੁੱਲ ਵਜਨ ਆ,
ਚੰਗੀ ਆ ਬੜ, ਚਮਕ ਬਹੁਤ ਆ ਯਾਰ ਬੈੜ ਤੇ ਹਨਾ।
ਬਹੁਤ ਚੰਗੀ ਵਾੜ ਆ ਬਈ। ਅਗਲਾ ਕਹਿ ਜਾਂਦਾ ਇੱਕ ਇਹਦੇ ਕੋਲ ਹੋਰ ਹੁੰਦੇ, ਅਗਲਾ ਅੱਸੀ ਪਝੱਤਰ ਮੰਗਦਾ ਇਹਦਾ ਹੀ, ਪਝੱਤਰ ਹਜ਼ਾਰ ਦੀ ਜਿਹਦੇ ਤਿਆਰ ਹੋ ਗਈ ਬੱਚੀ ਲੈ।
ਹੂੰ ਸਹੀ ਗੱਲ ਆ ਬਈ। ਹੂੰ ਠੀਕ ਆ, ਮੁੱਲ ਜਮਾ ਜਾਇਜ਼ ਆ ਬਈ, ਚਮਕ ਤੇ ਕੱਦ ਵੱਡ ਫੁੱਲ ਆ ਬਈ।
ਅੱਗੇ ਵੀਰੇ ਚਾਰ ਨੰਬਰ ਤੇ ਕਿਹੜਾ ਸੂਆ?
ਇਹ ਜਰਸੀ ਹੈ ਵੀਰੇ, ਸਾਡੇ ਇੱਥੋਂ ਗੁਆੜ ਚ ਲਈ ਪੰਜਾਬ ਵਾਲੀ ਪਿਓਰ ਘਰ ਦੀ ਬੱਚੇ, ਦੂਜਾ ਤੋਂ ਸੁਣ ਉਹਨਾਂ ਦੇ।
ਠੀਕ ਆ।
ਅੱਜ ਹੀ ਸੁਬਾਹ ਲਈ ਆਪਾਂ ਵੀਹ ਕਿਲੋ ਪਾਉਂਦਾ ਦੁੱਧ, ਜਾਨ ਪੁਰਾਣਾ ਹੀ ਇੱਕ ਅੱਧ ਫੁੱਲ ਆ।
ਹੂੰ ਹੂੰ ਕੱਚੀ ਕੱਚੀ ਆ ਹਨਾ, ਉਸ ਬਣੂ ਬਹੁਤ ਜਿਹੜੇ ਹਿਸਾਬ ਨਾਲ ਢਿੱਲਾ ਢੁੱਲਾ ਨੇ ਬਈ ਹਨਾ।
ਥਣ ਦਿਖਾ ਦੇ ਡਾਕਟਰ, ਬੜਾ ਚੰਗਾ, ਠੰਡੀ ਇਹ ਵੀ ਬਹੁਤ ਬਾਹਲੀ ਕੱਚੀ ਹੈ ਡਾਕਟਰ, ਦਸ ਦਿਨ ਹੀ ਲੈਂਦੀ ਹੈ ਇਹ ਕੱਚੀ ਹੋਣੀ। ਲੈ ਲਿਫਾਫੇ ਵਰਗੀ, ਥਣ ਬਹੁਤ ਚੰਗਾ, ਘਰੋਂ ਨਹੀਂ ਕੱਢੀ ਕਰਕੇ ਡਰਦੀ ਇਹ, ਪੱਬ ਨਹੀਂ ਜਾਂਦੀ ਇਹਨੂੰ।
ਹਾਂ, ਸਹੀ ਗੱਲ ਆ। ਹੂੰ ਆਰਡਰ ਕਮਾਲ ਆ,
ਇੱਧਰੋਂ ਦਿਖਾ ਡਾਕਟਰ, ਮੂਹਰੋਂ ਕਿੱਥੋਂ ਸਟਾਰਟਿੰਗ ਹੈ ਬੱਚੀ ਦੀ। ਲੈ ਕੱਲੀ ਬਾਬੇ ਕੱਚੀ ਰਹੀ ਅੱਜ, ਭਾਅ ਵੀ ਉਹ ਜਿਹਾ ਕੱਚੇ ਹੀ ਕਰਾਂਗੇ ਜਿਹਦੇ ਤਿਆਰ ਹੋ ਗਈ।
ਕੱਚੀ ਕੱਚੀ ਆ ਨਾ। ਹੂੰ ਸਹੀ ਗੱਲ।
ਲੈ ਲਿਫਾਫੇ ਵਰਗੀ ਆ, ਪਿਓਰ ਜਰਸੀ ਪੰਜਾਬ ਵਾਲੀ ਵਾਲਾ ਕਹਿ ਦਿੰਦਾ ਥੱਲੇ।
ਹੂੰ ਸਹੀ ਗੱਲ ਆ ਬਈ।
ਲੈ ਠੰਡੀ ਤਾਂ ਇੰਨੀ ਆ, ਭਾਵੇਂ ਥੱਲੇ ਹੀ ਲੰਘ ਜੀ। ਲੈ ਲੇਵਾ ਦੇਖੀ ਲਾਉਂਦੀ ਡਾਕਟਰ ਤੂੰ।
ਖੋਲ ਦੇ ਬਈ, ਤੋੜ ਕੇ ਦਿਖਾ ਦੇ, ਲੇਵਾ ਦੇ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਈ ਸਾਰੀਆਂ।
ਦੁੱਧ ਨੇ ਬਾਈ ਤੇਈ ਕਿਲੋ ਦੇਣਾ ਬੱਚੀ ਨੇ, ਫੁੱਲ ਬਰੀਡ ਆ ਬਾਈ, ਐ ਨੀ ਵੀ ਮਾਂ ਵਾਲੀ ਆ, ਘਰ ਦੀ ਬੱਚੀ ਪਾਲੀ ਵਾਲੀ
ਹੂੰ ਠੀਕ ਆ, ਠੀਕ ਹੈ ਜੀ।
ਬਹੁਤ ਆ ਬੱਚੀ ਚ।
ਹੂੰ ਵਜਨ ਚੰਗਾ, ਫੇਸ ਬੜਾ ਪਿਆਰਾ ਯਾਰ ਹਨਾ।
ਮੂੰਹ ਦੇ ਡਾਕਟਰ ਪੂਰੀ ਬਾਈ,
ਬੋਦੀ ਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਕਲਰ ਬਹੁਤ ਚੰਗਾ ਬਾਈ। ਤੇ ਆਰਡਰ ਬਾਈ ਢਿੱਲਾਂ ਦੱਸਦੀਆਂ, ਆਰਡਰ ਬਹੁਤ ਸੋਹਣਾ ਤਿਆਰ ਕਰੋ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰੋ, ਬਣੂ ਬਹੁਤ ਬਾਈ।
ਬੜਾ ਲੇਵਲ ਆਉਣਾ ਡਾਕਟਰ। ਲੈ ਥਣ ਦੇਖ ਲੈ,
ਹੂੰ ਲੈ ਢਿੱਲਾਂ ਦੇ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ, ਥਣ ਬਹੁਤ ਚੰਗਾ ਨਾ ਵੀਰੇ।
ਬਹੁਤ ਚੰਗਾ ਇਹਨੂੰ ਵੀ ਥਣ ਤੁਹਾਨੂੰ ਮੂਰਤੀ ਵਾਲਾ ਬੜਾ ਚੰਗਾ। ਲੈ ਹੀ ਪੈ ਜਾ ਡਾਕਟਰ ਆਪ ਇਧਰੋਂ ਮੂਹਰੋਂ ਦਿਖਾ ਦੇ ਲੈ ਕਿੰਨਾ ਲੇਵਾ ਸਟਾਰਟਿੰਗ ਲਾਈ ਬਹੁਤ ਆਉਂਦੀ ਬੱਚੀ।
ਹੂੰ ਜਿਵੇਂ ਮਰਜੀ ਬੈਠਾ ਰਹੇ, ਕਹਿੰਦੀ ਕੁਛ ਨੀ। ਹੂੰ ਸਹੀ ਗੱਲ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਬਈ ਅੱਜ ਦਾ ਭਾਅ ਇਹਦਾ ਪੈਂਹਠ ਹਜ਼ਾਰ ਰੁਪਇਆ ਜਮਾ ਜਾਇਜ਼।
ਮਾਨ ਤਾਨ ਹੋ ਜੂ
ਮਾਂ
ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜੂਗਾ। ਬੈੜ ਚੰਗੀ ਆ ਬਈ, ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਜੀ ਕਰ ਲਿਓ। ਹੂੰ ਠੀਕ ਆ। ਤੇ ਨਾਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਤਿੰਨ ਗੱਭਣਾ ਇੱਕ ਤਾਜੀ ਸੂਈ।
ਜਾਨ ਪ੍ਰਾਣ ਸਾਰਿਆਂ ਬਣਾ ਜੀ ਫੁੱਲ ਆ ਬਈ।
ਹਾਂ ਤੇ ਕਿਸੇ ਠੀਕ ਆ ਬਾਈ।
ਆ ਬੱਚੀ ਵੀਹ ਕਿਲੋ ਦੁੱਧ ਨਾ ਮੱਝਾਂ ਵਰਗਾ ਬਈ। ਲੈ ਪੁੱਠੇ ਪਾਸੇ ਦੀ ਪੈ ਜੇ, ਪੱਬ ਨਹੀਂ ਹਿਲਾਉਂਦੀ ਕੋਈ ਮਰਜ਼ੀ। ਲੈ।
ਹੂੰ ਸਹੀ ਗੱਲ ਆ ਬਾਈ, ਧੰਨਵਾਦ।